কী আছে পুজ নি কাল মানুষ কিনে পায় হ্যাঁ কেমন পাত হে বছর ধোকা হ্যাঁ না যান मैं मेरे बच्चे की अपने मस कर मेरा बच्चा सेवा करता पहुंचे नहीं गयाेर लिया पूरा पिछले सियाड़ी दिखती आई है

ਇਹ ਗੱਲ ਦਾ ਪਤਾ ਹੁੰਦਾ ਵੀ ਸਾਡੇ ਬੱਚਰਾਂ ਤੋਂ ਖਾਣਾ ਨਾ ਘਰੇ ਨਾ ਜਾਵੰਦੀ ਮੈਂ ਤਾਂ ਇਕੱਲੀ ਹੁੰਦੀ ਉਹ ਤੋਂ ਗੱਲ ਹੋਈ ਹੈ ਬੇਟੀ ਮੇਰੀ ਕੱਲ ਸਵੇਰ ਸਾਡੇ 8 ਵਜੇ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਬੱਚੇ ਦਾ ਫੋਨ ਬੰਦ ਹੋ ਗਿਆ ਵਾ ਠੀਕ ਨਹੀਂ ਦਾ ਸੀ ਕੋਈ ਬੜੀ ਗੱਲ ਹਾਂ ਬਸ ਇਹ ਕਹਿੰਦਾ ਮੰਮੀ ਮੈਂ ਆਂੜਿਆ ਤੁਸੀਂ ਬੜੀ ਆ ਗਿਆ ਵਾ ਤੇ ਸ਼ਹਿਰੇ ਆ ਕੇ ਰੋਟੀ ਖਾਣੀ ਮੈਂ ਕਾਕਾ ਘਰ ਆਉਣਾ ਕਹਿੰਦਾ ਗੱਡੀ ਜਦੋਂ ਲੱਥ ਜੈਗੀ ਉਦੋਂ ਮੈਂ ਸ਼ਾਇਦ ਘਰ ਆਵਾਂ ਪਰ ਗੱਡੀ ਲੱਥਨ ਦਾ ਮੌਕਾ ਨਹੀਂ ਦਿੱਤਾ ਨੂੰ ਕਿੱਥੂ ਕਿੱਥੇ ਅੱਛਾ ਇਹ ਵੀ ਦੀਪੁਰਾ ਫਾੜਕ ਤੋਂ ਕਹਿੰਦੇ ਚੱਕਿਆ ਵਾ ਭਾਜੀ ਜਿਹੜਾ ਮੁੰਡਾ ਉਹਦੇ ਨਾਲ ਸੀ ਉਹ ਕਦੀ ਕਦਾਂ ਹੀ ਹੁੰਦਾ ਜਾਂਦਾ ਸੀ ਹਾਂ ਮਤਲਬ ਜਿਹੜਾ ਡਰਾਈਵਰ ਸੀ ਨਾ ਉਹ ਹੈਗੇ ਸੀ ਇੱਕ ਜਿਹੜਾ ਦੋ ਅਜਨਾਲੇ ਦੇ ਸੀ ਇੱਕ ਜਿਹੜਾ ਬਾਬਾ ਨਾਨਕ ਦਾ ਉਹਦੇ ਨਾਲ ਬਿੱਲ ਡੇਰਾ ਬਾਬਾ ਨਾਨਕ ਵਾਲੇ ਨਾਲ ਹੁੰਦਾ ਹੀ ਪਰ ਕੱਲ ਅਜਨਾਲੇ ਵਾਲਾ ਉਹਨਾਂ ਨੂੰ ਉੱਥੇ ਛੱਡ ਕੇ ਨਾ ਉਹਦੀ ਹੋਣੀ ਆਈ ਸੀ ਉੱਥੇ ਆ ਗਿਆ ਅਜਨਾਲੇ ਵਾਲੇ ਡਰਾਈਵਰਾਂ ਨੇ ਚੱਲ ਗਿਆ ਕਹਿੰਦਾ ਤਰਨ ਤਰਨ ਉਹਨੂੰ ਕਹਿ ਗਿਆ ਭਾਜੀ ਮੈਂ ਤਲਾ ਤਰਨ ਤਰਨ ਗੱਡੀ ਲਾ ਲ ਪਰ ਉੱਥੋਂ ਕਿਕਰ ਪਹੁੰਚੇ ਨਹੀਂ ਗਿਆ ਉਹਨਾਂ ਨੇ ਰਾਤ ਚ ਕੇਰ ਲਿਆ ਕਿਸੇ ਨੇ ਪੂਰਾ ਪਿੱਛੋਂ ਸੀਆਰਡੀ ਦਿੱਤੀ ਪਏ ਉਹ ਆਣ ਲਈ ਗੱਡੀ ਜਦੋਂ ਖੜਿਆ ਗਿਆ ਤੁਹਾਡੇ ਨਾਲ ਫੋਨ ਤੇ ਪੁਲਿਸ ਦੀ ਗੱਲ ਹੋਈ ਨਹੀਂ ਹੋਈ ਫੋਨ ਹੀ ਉਹ ਸਵਿਚ ਆਫ ਕਰਤਾ ਉਹਨਾਂ ਨੇ ਫੋਨ ਹੀ ਬੰਦ ਕਰਤਾ ਪੁਲਿਸ ਵਾਲਿਆਂ ਨੇ ਕਹਿਣਾ ਸੀ ਕਿ ਪੱਪੂ ਚੰਤੀਪੁਰਿਆ ਤੇ ਇੱਕ ਪੁਲਿਸ ਮਲਾਜਮ ਦੇ ਘਰ ਬੰਬ ਲਾਸ ਕੀਤਾ ਉਹਨਾਂ ਨੂੰ ਚਿਹਰਾ ਨਹੀਂ ਨਹੀਂ ਮੇਰਾ ਬੱਚਾ ਇੰਨੀ ਜਗ੍ਹਾ ਹੈ ਨਹੀਂ ਸੀ ਨਹੀਂ ਇਹ ਝੂਠਾ ਇਲਜ਼ਾਮ ਲਾਇਆ ਗਿਆ ਮੇਰੇ ਬੱਚੇ ਤੇ ਮੇਰੇ ਬੱਚੇ 'ਤੇ ਝੂਠਾ ਇਲਜ਼ਾਮ ਲਾਇਆ ਬਾਜੀ ਮੇਰਾ ਬੱਚਾ ਇੰਨੀ ਜਗ੍ਹਾ ਨਹੀਂ ਹੈਗਾ ਮੈਨੂੰ ਪਤਾ ਮੇਰਾ ਬੱਚਾ ਨਹੀਂ ਇੰਨੀ ਜਗ੍ਹਾ ਹੈਗਾ ਮੇਰਾ ਬੱਚਾ ਨਹੀਂ ਇੰਨੀ ਜਗ੍ਹਾ ਕੀ ਮੰਨ ਕੇ ਕਰਦੇ ਹੋ ਤੁਸੀਂ ਮੈਂ ਵਾਪਸ ਕੀ ਕਰਨੀ ਮੇਰਾ ਬੱਚਾ ਤੁਰੀ ਦਾ ਵਾਪਸ ਆ ਜਾਣਾ ਵਾ ਮੈਂ ਕਹਿੰਦੀ ਮੇਰੇ ਬੱਚੇ ਦੀ ਬੋਦੀ ਦੇਣ ਬਸ ਨਹੀਂ ਆ ਮੈਂ ਆਪਣੇ ਬੱਚੇ ਨੂੰ ਆਪਣੇ ਹੱਥੇ ਨਾਲ ਤੋੜ ਜਗਾ ਜੇ ਹਨ ਵਿਆਹ ਕਰਕੇ ਮੈਨੂੰ ਮਉਣ ਕੁਝ ਨਹੀਂ ਚਾਹੀਦਾ ਮੇਰਾ ਬੱਚਾ ਲੋਕੀ ਮੈਂ ਉਹ ਹੀ ਕਹਾਂ ਕਿ ਨਜਾਇਜ਼ ਕਿਉਂ ਇਹਨਾਂ ਨੇ ਕੀਤੀ ਹੈ ਮੈਨੂੰ ਦੱਸ ਦੇ ਘਰ ਆਣ ਕੇ ਮੇਰੇ ਨਾਲ ਕੋਈ ਗੱਲਬਾਤ ਕਰਦੇ ਤੇ ਮੈਨੂੰ ਦੱਸਿਆ ਕੋ ਜੀ ਦੇ ਆ ਮੜਾ ਹਾਲ ਗਾ ਕੀ ਕਰੀਏ ਮੰਗ ਕੀ ਕਰਦੇ ਮੰਗ ਇਹ ਜਿਹਨਾਂ ਨੂੰ ਪੁੱਛਣਾ ਚਾਹੀਦਾ ਪੁਲਸ ਵਾਲਿਆਂ ਨੂੰ ਕਿ ਤੁਸੀਂ ਕਿਉਂ ਮਾਰਿਆ ਤੁਸੀਂ ਮੇਰੇ ਘਰ ਆਓ ਮੇਰੇ ਪਿੰਡ ਵਿੱਚ ਦੀ ਗੱਲ ਆ ਪੁੱਛੋ ਵੇ ਭੈਣ ਭਰਾ ਮੂਹੇ ਬੰਦਾ ਮਾਰਿਆ ਜਾਂ ਕੀ ਗੱਲ ਆ ਜੇ ਬੱਚਾ ਕਿਤੇ ਗਿਆ ਦੇਖਿਆ ਜਿਹਨੇ ਉਹਦੇ ਨਾਲ ਜਿਹਕੇ ਨਾਲ ਖੜਿਆ ਉਹ ਵੀ ਮੈਨੂੰ ਦੱਸੋ ਕੁਛ ਦੇ ਕਾਰਵਾਈ ਪੂਰੀ ਕਰੋ ਇਹ ਬਿਲਕੁਲ ਜਿਆਜ ਹੋਂਦੇ ਆ ਬਿਲਕੁਲ ਜਿਆਜ ਹੋਂਦੇ ਆ ਹਜਰੀ ਇਹ ਹੁੰਦਾ ਤੁਨ ਕਹਿੰਦੇ ਆ ਕਿ ਇਹ ਜਿਹੜੇ ਚਾਰ ਪੰਜ ਕੰਮ ਕੌਂਟਰਾਂਡਾਂ ਕਰਨਾ ਕਿਤੇ ਆ ਕੀ ਕਰਦੇ ਨੇ ਮੈਨੂੰ ਸਮਝ ਚੋੜੇ ਲੱਗਦੀ ਤੇ ਜਿੰਨੇ ਜਦੋਂ ਮਾਰਦੇ ਦੇ ਨੇ ਤਾਂ ਕਹਿੰਦੇ ਨੇ ਕੌਂਟਰਾਂਡਾਂ ਨੇ ਮੁੱਲ ਮਾਰੇ ਇਹੋ ਗੱਲ ਕਰਦਾ ਲਾ ਕੀ ਹੱਸਦੇ ਕਰੋ ਨਾ ਕੋਈ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਦਾ ਇਹਨਾਂ ਦੇ ਸਾਨੂੰ ਕੋਈ ਪਤਾ ਨਹੀਂ